ਕਾਲ ਜੀ ਬਾਈ ਸਾਰਿਆਂ ਨੂੰ ਜੀ। ਲੋ ਜੀ ਬਾਈ, ਅੱਜ ਹੋ ਗਏ ਥੋੜਾ ਜਿਹਾ ਲੇਟ ਵੱਢਣ, ਹਾਂ ਕੱਖ ਆਏ ਵੱਢਣ ਆਪਾਂ।
ਅੱਜ ਆਏ ਹੋਏ ਕੱਖ ਵੱਢਣਾ। ਅੱਜ ਆਇਆ ਬੰਦਾ ਨਵਾਂ।
ਸਤਿ ਸ੍ਰੀ ਅਕਾਲ ਜੀ ਸਾਹਿਬ ਨੂੰ।
ਇਹ ਹੈਗਾ ਜੀ ਭਗਵੰਤ ਸਿੰਘ ਗੋਸਲਾ, ਨਾਟ ਗਿਆਰਾਂ ਵਾਲਾ। ਇਹ ਨਾਟ ਗਿਆਰਾਂ ਵਾਲਾ ਮੁੰਡਾ
ਹੂੰ ਅੱਠ ਸੌ ਪਚਵੰਜਾ ਵਾਲੇ ਵੀ ਇਹ ਵਿੱਚ।
ਨਹੀਂ, ਅੱਠ ਸੌ ਨਾਟ ਗਿਆਰਾਂ ਉਹ ਮਨਿੰਦਰ ਦਾ ਤਾਂ ਅੱਠ ਸੌ ਜਿਹੜਾ ਕੱਲ ਆਇਆ ਤਾਂ ਲੈ ਕੇ।
ਹੂੰ
ਜਵੀ ਆਏ ਬਾਈ ਵੱਢਣ, ਬਰਸੀਨ ਆਪਣਾ ਹਲੇ ਆਪਾਂ ਨੇ ਰੋਕਤਾ, ਬਰਸੀਨ ਆਪਣਾ ਇੱਧਰਲੀ ਸਾਈਡ ਇਹ ਰੋਕਤਾ ਯਾਰ ਵਾਕਮੈਨ ਬਾਈ ਆਪਾਂ ਨੇ।
ਹੂੰ ਹੂੰ
ਪੰਚ ਸਾਹਿਬ ਇਹ ਉੱਠਦਾ ਨਹੀਂ ਤਾਂ ਮੜਾ, ਮੈਂ ਕਿਹਾ ਤਕੜਾ ਹੋ ਜਾਊਗਾ, ਭਰ ਜੂਗਾ ਖੇਤ।
ਰੋਕਣੇ ਜਾਂ ਠੀਕ ਹੈ, ਜਵਨ ਨੂੰ ਵਾਢਾ ਲਾ ਦਿੰਦੇ ਹੈ।
ਜਵੇ ਨੂੰ ਵੱਡਾ ਲਾਤਾ ਆਪਾਂ ਤੇ ਆਏ ਆ। ਹੁਣ ਜਵਾ ਵੀ ਹੋ ਗਿਆ, ਚੱਲ ਜਣੀ ਕਿ ਛੋਟਾ ਜਿਹਾ ਹੀ ਆ, ਦੋ ਪੰਡਾ ਲੈ ਜਾਂਦੇ ਆ, ਠੀਕ ਆ।
ਹੂੰ ਅੱਛਾ
ਇਹ ਵੇਚਣਾ ਨੀ ਆਪਾਂ ਨੇ ਕਿੱਲਾ ਸਾਰਾ।
ਠੀਕ।
ਹੈ
ਪੂਰੇ ਦੇਖਦੇ ਆ ਤੇ ਬਾਅਦ ਦੇਖਦੇ ਆ ਸਲਾਹ ਕਿਆ ਕਰਨੀ ਆ, ਗੰਨਾ ਬੀਜੂਗੇ ਜਾਂ ਮੱਕੀ ਬੀਜਣੀ
ਅੱਛਾ,
ਨਾ ਗੰਨਾ ਲਾ ਦੇ,
ਆ। ਬੀਜ ਦੇਣਾ ਸ਼ਾਇਦ
ਗੰਨਾ ਲਾ ਦੋ, ਪਚਾਸੀ ਲਾ ਦੋ,
ਗੰਨਾ ਵੀ
ਪਚਾਸੀ ਪਚਾਨਵੇਂ
ਪਚਾਨਵੇਂ ਲਾ ਦੋ। ਚਲ
ਪਚਾਨਵੇਂ ਗੰਨਾ ਹੀ ਬੀਜ ਦੇਣਾ
ਗੰਨਾ ਲਾ ਦੇ। ਮੱਕੀ ਤਾਂ ਬੀਜਣੀ ਉਹਦਾ, ਜੇ ਬੱਕਰੀਆਂ ਚਾਰ ਪਾਉਣਾ ਤਾਂ ਆਏ ਉਹਦਾ ਮੱਕੀ ਦਾ।
ਤਾਂ ਤਾਂ ਦੇਖਦੇ ਆ ਬਾਕੀ ਜਿਵੇਂ ਸਲਾਹ ਬਣੂਗੀ।
ਜੇ ਬੱਕਰੀ ਰੱਖਣੀ ਫਿਰ ਬਾਈ ਠੀਕ ਆ, ਮੱਕੀ ਅਚਾਰ ਪਾ ਲਵੇ
ਅੱਛਾ,
ਹੂੰ ਫਿਰ ਨਜ਼ਾਰਾ
ਨਜ਼ਾਰਾ।
ਫਿਰ ਠੀਕ ਆ। ਗਲੇ ਮੈਸਾ ਛੱਡ ਜਾਣਾ
ਉਹ ਮੈਸਾਂ ਦਾ, ਹਾਂ ਮੈਸਾਂ ਦਾ ਵੀ ਸਾਨੂੰ ਇੰਨੀ ਜਗ੍ਹਾ ਨਾਲ ਕੁਛ ਨਹੀਂ ਬਣਦਾ, ਮੈਸਾਂ ਦਾ ਨਾ ਬੱਕਰੀਆਂ ਦਾ
ਫੇ ਆਏ ਆਈ ਚ
ਨਾ, ਮੈਸਾ ਵੀ ਛੱਡ ਜਾਣਾ, ਮਾੜਾ ਮੋਟਾ ਪਾ ਦੇ।
ਉਹਨਾਂ ਕਰਨੇ ਇੰਨੀ ਜਗ੍ਹਾ ਨਾਲ ਕੁਛ ਨਹੀਂ ਬਣਦਾ।
ਕਿਹਦੇ ਨਾਲ ਅਚਾਰ ਨਾ ਕੀਲਾ ਜੇ ਤਗੜੀ ਹੋ ਗਈ ਮੱਕੀ, ਦੋ ਢਾਈ ਸੌ ਕੁਆਂਟਲ ਨਿਕਲ ਗਈ, ਦੋ ਸੌ ਕੁਆਂਟਲ
ਨਹੀਂ ਹਾਂ ਉਹ ਵੀ ਤਕੜੀ ਹੋ ਗਈ, ਉਹ ਵੀ ਆ
ਹੂੰ
ਤੇ ਥੋੜਾ ਏ।
ਜੇ ਤਕੜੀ ਹੋ ਗਈ ਤਾਂ ਸੂਰ ਬਹੁਤ ਆ,
ਹਾਂ ਸਾਡੀ ਪਿਛਲੇ ਸਾਲ ਪਰਾਰ ਕਿੰਨੀ ਤਗੜੀ ਸੀ ਮੱਕੀ।
ਉਹ ਵੀ ਸੋਹਣੀ ਸੀ ਮੱਕੀ, ਸੂਰ ਬਹੁਤ ਆ ਉਹਦੇ।
ਫੇਰ ਸੂਰ ਸੂਰ ਤਾਂ ਹੈਗਾ, ਚੱਲ ਬਚਾ ਹੋ ਜਾਂਦਾ ਏ।
ਹੋ ਜੀ।
ਫੇਰ ਨਹੀਂ ਆਉਂਦਾ ਸੂਰ ਬੰਤ, ਗਰਮੀ 'ਚ ਘੱਟ ਆਉਂਦਾ।
ਹਾਂ ਆ ਗਰਮੀ ਹੋ ਗਈ
ਹਾਂ ਆਹ ਸਿਆਲ 'ਚ ਸੂਰ ਜ਼ਿਆਦਾ, ਆਹ ਦਿਨਾਂ 'ਚ ਜ਼ਿਆਦਾ ਨਿਕਲ
ਆ ਗੰਨੇ ਜੀ ਯਾਰ ਹੁਣ ਤਾਂ ਕੀ ਹੋਣੇ, ਹੁਣ ਇੱਧਰ ਗੰਨਾ ਤਾਂ ਵੱਢਣ ਲੱਗ ਗਏ।
ਹੁਣ ਗੰਨੇ ਵੱਢ ਹੋਣਾ ਫਿਰ ਮੱਕੀ ਨੂੰ ਪੈਣਾ ਇਹਨਾਂ ਨੇ, ਹੋਰ ਕਿਆ।
ਨਹੀਂ। ਫੇਰ ਜਦ ਗੰਨਾ ਵੱਢ ਹੋਣ ਲੱਗ ਜਾਂਦਾ ਫਿਰ ਨਦੀ ਨੂੰ ਚੜ ਜਾਂਦਾ ਸੂਰ, ਫਿਰ
ਹੂੰ
ਆਲੂਆਂ ਨੂੰ ਬਹੁਤ ਚੜਦਾ ਸੀ।
ਉਹੀ ਗੱਲ ਆ। ਹੁਣ ਸਿਆਲ ਸਿਆਲ ਆਉਣਾ ਇਹਨੇ, ਸਿਆਲ ਸਿਆਲ ਆਲੂ ਪੱਟ ਦਿੰਦਾ ਏ ਤੇ ਗਰਮੀ 'ਚ ਘੱਟ ਆਉਂਦਾ, ਆਉਂਦਾ ਹੈਗਾ ਜਾਣੀ ਕਿ ਘੱਟ ਆਉਂਦਾ।
ਆਪਣੇ ਇੱਧਰ ਆਣਾ ਨਹੀਂ ਹੈਗਾ।
ਫੇਰ ਉਹਨੂੰ ਲੁਕਣੇ ਥਾਂ ਨਹੀਂ ਮਿਲਦੀ, ਗੰਨਾ ਨਹੀਂ ਹੁੰਦਾ ਇੱਕ,
ਹੂੰ ਹੂੰ ਇੱਕ ਤਾਂ ਇੱਧਰ ਆਪਣੇ ਕੰਨੀ
ਹਾਂ ਗੰਨਾ ਵੱਢ ਹੋ
ਗੰਨਾ ਵੱਢ ਹੋ ਜਾਂਦਾ।
ਮੱਕੀ ਘੱਟ ਹੁੰਦੀ ਆ।
ਜਾਂ ਨਦੀ ਉੱਧਰ ਪਾਰ ਜਾਊਂਗਾ ਜਾਂ ਇੱਧਰ ਨਦੀ ਇੱਧਰ ਜਾਊਂਗਾ, ਨਦੀਆਂ 'ਚ
ਹਾਂ
ਹੂੰ
ਰਹਿਣ ਲੱਗ ਜਾਂਦਾ ਫਿਰ ਬਰਸਾਤਾਂ 'ਚ ਜਾਂ ਗਰਮੀ 'ਚ। ਫੇਰ ਇੱਕ ਇਹਨੂੰ ਇਹਨੂੰ ਧੁੱਪ ਲੱਗਦੀ ਆ, ਫਿਰ ਧੁੱਪ ਛਾਵਾਂ ਵੀ ਦੇਖਣੀ ਨੀ ਆਪਣੀ,
ਜਾਂ ਇੱਕ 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 ਨੀਲ ਗਊ ਆਉਂਦੀ ਹੈ। ਹੂੰ
ਛਾਵਾਂ ਵੀ ਦੇਖਣੀ ਨੇ।
ਫਿਰ ਦਰਖਤਾਂ ਦੇ ਹੇਠਾਂ ਲੁਕ ਜਾਂਦਾ।
ਜਾਂ ਨੀਲ ਗਊ ਆਉਂਦੀ ਇੱਧਰ ਨੂੰ ਬਸ।
ਹਾਂ ਨੀਲ ਗਊਆਂ ਆਉਂਦੀਆਂ
ਨੀਲ ਗਾਉ ਨੀ ਨਾ ਬਾਗਾ ਬੰਦ ਜਿੰਨਾ ਇਹ ਪਾਉਂਦਾ।
ਇੰਨੀਆਂ ਨੀ ਨੀਲ ਗਊਆਂ ਹੁਣ ਘੱਟ ਦਿਖੀ ਯਾਰ, ਪਹਿਲਾਂ ਬਹੁਤ
ਨੀਲ ਗਊ ਤਾਂ ਯਾਰ ਹੁਣ ਤਾਂ ਨਦੀ 'ਚ ਯਾਰ ਹੁਣ ਉਹਨਾਂ ਦੇ ਸਾਈਡ ਤਰ੍ਹਾਂ ਦੇ ਸੈਲਰ ਕੰਨੀ ਯਾਰ ਹੋ ਗਈ ਹੁਣ ਉੱਧਰ।
ਸਾਡੇ ਕੰਨੀ ਬਥੇਰੀਆਂ
ਹਾਂ ਉੱਧਰ ਨੂੰ ਜਾਂ ਇੱਧਰ ਨੂੰ ਘੱਟ ਆਉਂਦੀ।
ਪਿਛਲੇ ਸਾਲ ਬਹੁਤ ਆਉਂਦੀਆਂ ਸੀ, ਉਹ ਵੀ ਨੁਕਸਾਨ ਕਰਦੀਆਂ ਬਈ।
ਹੂੰ।
ਉਹ ਦੱਸਾਂ ਕਿਆ ਕਰਦੀਆਂ, ਹੁਣ ਜਿੱਕਣਾ ਹੁਣ ਛਿੱਟੀ ਲੱਗਣੀ ਆ ਆਪਣੀ, ਉਹਨਾਂ ਨੂੰ ਤੋੜ ਦਿੰਦੀ ਆ।
ਹੂੰ।
ਜਿਹੜਾ ਆਪਾਂ ਬੂਟੇ ਲਾਉਂਦੇ ਨੇ ਨਾ,
ਉਹ ਤੋੜ ਦੇ।
ਹੂੰ।
ਛਿੱਟੀ ਲੱਗਦੀ ਹੈ ਜਿਹੜੀ ਹੁਣ ਪਪੂਲਰ ਵਾਲੀ, ਉਹਨੂੰ ਮੂੰਹ ਨਾ ਪਾ ਕੇ ਤੋੜ ਦਿੰਦੀ ਆ।
ਛਿਟੀ ਮੂੰਹ ਕਾ ਹੈ।
ਹਾਂ, ਉਹਨੇ ਐਂ ਥੋੜੋ ਦੇਖਣਾ, ਉਹਨੇ ਜਿੱਦਾਂ ਗੋਲੀ ਵਾਂਗ ਜਾਣਾ, ਉਹਨੇ ਤੋੜਦੀ ਨਾ ਜਾਣਾ।
ਜਿੱਥੇ ਤੇ ਉਹਨੂੰ ਕਣਕ ਪੈਰ ਪੂਰ ਕਾ ਖਰਾਬ ਕਰਤੀ, ਉੱਥੇ ਕਣਕ ਹੋਣੀ ਨਹੀਂ।
ਐ ਤੇ ਚਾਰ ਪੰਜ ਸਾਲ ਪਹਿਲਾਂ ਅਸੀਂ ਆਹ ਪਰਲੇ ਖੇਤ ਚ ਲਾਈਆਂ ਹੋਈਆਂ ਸੀ, ਸਾਡੇ ਬਹੁਤ ਬਹੁਤ ਛਿੱਟੀਆਂ ਤੋੜ ਗਈਆਂ ਨੇ, ਘੱਟੋ ਘੱਟ ਹੋਰ ਤੋੜ ਗਏ ਹੋਣੇ ਪੱਚੀ ਤੀਹ ਛਿੱਟੀਆਂ, ਨੁਕਸਾਨ ਕਰ ਗਏ ਸੀ।
ਅੱਛਾ। ਹੂੰ। ਨੁਕਸਾਨ ਕਰ ਦਿੰਦੀ ਇਹ ਵੀ।
ਅਸੀਂ ਅੱਜ ਮੱਥਾ ਟੇਕਣ ਗਏ ਤੇ ਇਹਦੇ ਕਰਕੇ ਥੋੜਾ ਜਿਹਾ ਲੇਟ ਹੋ ਗਏ।
ਹੂੰ।
ਅਨੰਦਪੁਰ ਸਾਹਿਬ ਗਏ ਹੋਏ ਤੇ ਮੱਥਾ ਟੇਕ ਕੇ ਆਏ ਆ ਉੱਥੇ, ਤੇ ਤਾਂ ਹੋ ਗਏ। ਇੱਕ ਮੁੰਡੇ ਨੂੰ ਸ਼ਾਪਿੰਗ ਜੀ ਕਰਾਈ ਆ ਇਹਨੂੰ, ਵਿਆਹ ਦੇਖਣਾ ਕਹਿੰਦਾ ਮੈਂ, ਸ਼ਾਪਿੰਗ ਕਰਾਈ ਆ।
ਇਹ ਵੀ ਜ਼ਰੂਰੀ ਆ।
ਜ਼ਰੂਰੀ
ਹੂੰ। ਉਹ ਵੀ ਜ਼ਰੂਰੀ ਹੈ।
ਬਹੁਤ ਮੈਨੇ ਵੀ ਆਉਣਾ ਵਿਆਹ ਨੂੰ।
ਨਾਟ ਗਿਆਰਾਂ ਵਾਲਾ ਮੁੰਡਾ
ਹੂੰ। ਨਾੜ ਗਿਆਰਾਂ ਵਾਲੇ ਵੀ ਆਉਂਗੇ, ਅੱਠ ਸੌ ਪਚਵੰਜਾ ਵਾਲੇ ਆਉਂਗੇ, ਐਚ ਆਰ ਵਾਲੇ ਸਾਰੇ ਨਹੀਂ ਆਣਾ ਇੱਧਰ ਤਾਂ।
ਨਾ, ਨਾਟ ਗਿਆਰਾਂ ਵਾਲਾ ਕਹੇ ਕਰ ਇਹਨੂੰ।
ਨਾੜ ਗਿਆਰਾਂ ਹੈ।
ਹਾਂ, ਨਾਟ ਗਿਆਰਾਂ ਵਾਲਾ ਨੌ ਪਕਾਉਣਾ ਮੁੰਡਾ ਜਬ ਜੀ ਵਿੱਚ।
ਰੇ ਪਾ ਦੇਣੀ
ਹਾਂ, ਇੱਕ ਰੇ ਭਾਈ ਜਵੇ ਨਾ ਫਿਰ ਤੇ ਕਰ ਲੈਣਾ।
ਪਾਣਾ ਤਾਂ ਨਹੀਂ ਅੱਜ, ਅੱਜ ਉੱਥੇ ਨੂੰ ਲੰਘ ਤੁਸੀਂ।
ਹਾਂ, ਅੱਜ ਉੱਧਰ ਨੂੰ ਲੰਘ ਗਏ।
ਦੋ ਰੇ ਤਾਂ ਪਏ ਜਾਣੇ।
ਕੱਲ ਕਿਆ ਕਰਦੇ, ਕੱਲ ਛਿੱਟੀਆਂ ਲਾਦੇ ਤੇ ਸਾਰੀ ਦਿਹਾੜੀ ਉੱਥੇ ਲੰਘ ਗਈ।
ਹੂੰ। ਇਹਨੇ ਪਾਣਾ ਤਾਂ ਅੱਜ ਤਾਂ ਰੇ।
ਆਈ ਖੇਤ ਰਹਿਣੇ ਆ, ਕੱਲ ਨੂੰ ਦੇਖ ਲੈ, ਰੱਬ ਸੁੱਖ ਰੱਖੇ, ਕੰਮ ਨਾ ਪਵੇ ਕੋਈ, ਕੱਲ ਨੂੰ ਪਾ ਦੂੰਗੇ।
ਹੂੰ।
ਕੱਲ ਨੂੰ ਕੰਮ ਤਾਂ ਹੈ ਹੀ ਆ ਦੋ ਕੰਮ।
ਕੱਲ ਨੂੰ ਸ਼ਨੀਵਾਰ ਸ਼ੁੱਕਰਵਾਰ ਹੈ ਨਾ। ਹੋਰ ਪੰਜ ਸਾਹਿਬ ਪਰਚੀ ਲੱਗਦਾ ਉੱਧਰ ਬੰਦਾ ਨਾ ਗੰਨੇ ਦੀ।
ਕੱਲ ਵੀ ਸ਼ਾਇਦ ਇਹ ਪਵੇ। ਹੂੰ। ਹਾਂਜੀ।
ਹੂੰ, ਕਿਆ ਕਹਿਣਾ
ਢਾਂਜਾ ਕਹਿੰਦੇ ਹੁੰਦੇ ਤੁਸੀਂ।
ਤਾਂ
ਢਾਂਜਾ ਸਿੱਧਾ ਹਰਸ਼ਵੀਰ ਨਾਮ ਕਿਹਾ ਕਰੋ।
ਛੇੜਦਾ ਦੇਖ ਲਓ। ਹਾਂ, ਤੇ ਹਰਸ਼ਵੀਰ ਹੀ ਆ ਨਾ, ਤਾਈ ਉਹਨੂੰ ਵੀ ਛੇੜਦੇ ਹੁੰਦੇ ਤੇ ਅੱਗੇ।
ਤੁਸੀਂ ਉਹਦਾ ਕਾਹਦਾ ਨਾਮ ਲੈਂਦੇ ਹੁੰਦੇ ਹੈ?
ਹੁਣ ਬਾਈ ਵੱਢੀ ਆ ਹੁਣ ਇੱਕ ਪੰਡ ਵੱਢ ਲਈ, ਇੱਕ ਹੋਰ ਵੱਢ ਲਈ।
ਵੱਢ ਲਓ। ਹਾਂ।
ਆਇਆ ਦਿਖਾ ਤਾਂ ਦੇ ਉਰੇ ਨੂੰ
ਜੇ ਉਹ ਬਾਕੀ ਹੁਣ ਹੋਣਾ ਤਾਂ ਹੈਗਾ, ਹੁਣ ਦਸ ਕੁ ਦਿਨਾਂ ਤੱਕ ਹੋ ਜਾਣਾ ਤੁਹਾਡਾ।
ਕਿਆ ਇਹ ਜਵਾ। ਹਾਂ,
ਹੂੰ।
ਰੇ ਮੰਗਦਾ ਰੇ।
ਇਹ ਬਾਈ ਆਪਾਂ ਨੇ ਮਹਿੰਗਾ ਬੀਜ ਬੀਜਿਆ ਹੋਇਆ, ਇਹ ਆਪਾਂ ਨੇ ਲੱਗੇ ਆ ਤਾਂ ਨੱਬੇ ਰੁਪਏ ਕਿਲੋ ਬੀਜ ਦਿੱਤਾ ਹੋਇਆ।
ਰੇ ਮੰਗਦਾ।
ਇਹ ਨਾ ਜਿੰਨਾ ਆਪਾਂ ਖੜਾਈ ਜਾਉਂਗੇ ਉਨਾ ਮੋਟਾ ਹੋਈ ਜਾਣਾ ਇਹਦਾ ਸਾਰਾ।
ਅੱਛਾ। ਹੂੰ।
ਆਹ ਦੇਖ ਲੈ ਬੂਝਾ ਕਿੱਡਾ ਕਰ ਗਿਆ ਇੱਕ ਬੀਜ ਦਾ, ਬੂਝਾ ਦੇਖ ਲੈ ਕਿੰਨਾ ਕਰ ਗਿਆ ਇਹ। ਇਹ ਮਹਿੰਗੇ ਦਾ ਇਹੀ ਆ, ਇਹਨੇ ਨਿਸਰਨਾ, ਇਹਨੇ ਵਧੀ ਜਾਣਾ ਹੈ।
ਹੂੰ। ਜਿਹੜਾ ਦੇਸੀ ਹੁੰਦਾ ਉਹ ਘੱਟ ਹੁੰਦਾ।
ਦੇਸੀ ਘੱਟ, ਉਹ ਵਾਧਾ ਘੱਟ ਆ, ਇਹਨੇ ਵਧਣਾ ਬਹੁਤ ਆ।
ਹੂੰ।
ਇਹ ਖੜਾ ਕੇ ਰੱਖਿਆ ਨਾ ਇਹਨੇ, ਤੇ ਇਹਨੂੰ ਫਲੀ ਲੱਗਦੀ ਆ, ਜਿਹੜਾ ਬੀਜ ਲੱਗਦਾ ਇਹਨੂੰ ਐਡੀ ਐਡੀ ਫਲੀ ਲੱਗਦੀ ਆ।
ਹੂੰ। ਅੱਛਾ।
ਬੀਜ ਬਹੁਤ ਵਧੀਆ ਕੰਮ ਦਾ ਹੈ।
ਹੁਣ ਤਾਂ ਰੇ ਮੰਗਦਾ ਇੱਕ।
ਇੱਕ ਰੇ ਮੰਗਦਾ ਫਿਰ ਤਿਆਰ ਹੈ ਹਨਾ।
ਹਾਂ ਰੇ ਪਾਉਂਦਾ ਉਹ ਵੀ ਪੈ ਸਕਦੇ
ਹੂੰ। ਜੇ ਜੇ ਉਹ ਵੀ ਇਹਨੂੰ ਟਾਈਮ ਸਿਰ ਮਿਲ ਗਿਆ ਫਿਰ ਹੋ ਜਾਣਾ ਇਹਨੇ।
ਕੱਲ੍ਹ ਕੱਲ੍ਹ ਪਾ ਇੱਕ ਪਾਣੀ ਲਾਇਆ ਦੇਖ ਲਾ, ਦੋ ਤਾਂ ਮੀਂਹ ਪੈ ਗਏ ਇਹਨੂੰ।
ਹੂੰ।
ਮੈਂ ਕਣਕ ਨੂੰ ਪਾਣੀ ਲਾਇਆ ਨੀ ਕੋਈ ਵੀ ਜਿੱਦਾਂ ਦੀ ਬੀਜੀ ਆ।
ਹੁਣ ਕਣਕ ਨੂੰ ਲਾਇਆ ਨੀ, ਅਸੀਂ ਤਾਂ ਇੱਕ ਪਾਣੀ ਲਾਇਆ ਹੋਇਆ,
ਮੀਂਹ ਰੱਬ ਨੇ ਪਾਇਆ, ਰੱਬ ਨੇ ਮੀਂਹ ਨਾ
ਅਸੀਂ ਤਾਂ ਆਪ ਨਹੀਂ ਲਾਇਆ।
ਲਾਇਆ ਨੀ।
ਜਿੱਦਾਂ ਦੀ ਮੈਂ ਬੀਜੀ ਇੱਕ ਪਾਣੀ ਵੀ ਲਾਇਆ।
ਹੂੰ, ਬਾਕੀ ਇਹਦਾ ਰੇਟ ਹੁਣ ਘਟ ਗਿਆ, ਦੋ ਸੌ ਰੁਪਇਆ ਰਹਿ ਗਿਆ, ਦੋ ਸੌ ਦਸ ਵੀਹ ਇੰਨਾ ਕੁ ਰਹਿ ਗਿਆ।
ਮੀਂਹ ਦੀ ਲੱਗਿਆ ਹੋਇਆ।
ਪਹਿਲਾਂ ਤਿੰਨ ਸੌ ਸੱਠ, ਸੱਤਰ, ਸਾਢੇ ਤਿੰਨ ਸੌ ਇੰਨਾ ਰੇਟ ਤਾਂ ਦੇਖ ਲਾ ਵਾਕਮੈਨ। ਹੁਣ ਰੇਟ ਘਟ ਗਿਆ, ਹੁਣ ਹੋ ਗਈ ਹਰਿਆਈ ਵੱਧ ਗਈ ਨਾ, ਇਹਦੇ ਕਰਕੇ ਮੰਦਾ ਪੈ ਗਿਆ, ਹੁਣ ਘਟ ਗਈ ਹਰਿਆਈ ਦਾ ਰੇਟ ਘਟ ਗਿਆ, ਦੋ ਸੌ ਦੋ ਦੋ ਸੌ ਕੁ ਰੁਪਇਆ ਰਹਿ ਗਿਆ।
ਵੇ ਹੂੰ ਹੂੰ।
ਚੱਲ ਆਪਾਂ ਨਹੀਂ ਤਾਂ ਹਲੇ ਪੰਦਰਾਂ ਕੁ ਦਿਨ ਤੱਕ ਹੋਊਗੀ, ਦੇਖਦੇ ਵੱਧ ਵੀ ਸਕਦਾ, ਇਹ ਤਾਂ ਸਬਜ਼ੀ ਵਾਲਾ ਕੰਮ ਆ, ਘਟ ਵੀ ਸਕਦਾ, ਹੋਰ ਵੱਧ ਵੀ ਸਕਦਾ ਏ।
ਇਹਦਾ ਕੋਈ ਰੇਟ ਨਹੀਂ ਹੈਗਾ।
ਨਹੀਂ ਕੋਈ ਇਹ ਫਿਕਸ ਰੇਟ ਨਹੀਂ ਹੈਗਾ।
ਕਿਉਂ ਆਦਾ ਖੱਲੀ ਪੰਡ ਗਿਰ ਗਈ, ਪੰਡ ਪੰਡ ਗਿਰ ਗਈ, ਪੰਡ ਪੰਡ ਗਿਰ ਗਈ, ਪੰਡ।
ਇਹ ਡਰਾਈਵਰ ਕੱਚਾ ਏ।
ਆ ਕੇ ਡਰਾਈਵਰ ਕੱਚਾ, ਉਤਰ ਜਾ, ਉਤਰ ਜਾ। ਦੂਜ ਪਹਿਲੇ ਗੇਅਰ 'ਤੇ ਦੂਜੇ ਗੇਅਰ 'ਤੇ ਰੇਸਾ ਦਿੰਦਾ ਹੁੰਦਾ। ਆਂਦਰਾ ਖੋਲਣੀਆਂ ਇਹਦੀਆਂ, ਆਂਦਰਾ ਖੋਲਣੀਆਂ ਇਹਦੀਆਂ।
ਉਹ ਠੰਡਾ ਏ, ਠੰਡਾ ਏ।
ਹਾਂ, ਠੰਡਾ
ਆ ਰੱਖੀ ਜਾ ਕੇ ਖਿੱਚ ਕੇ।
ਕਰ ਬੈਗ।
ਮੈਂ ਕੀ ਨਹੀਂ ਆਣਾ ਯਾਰ, ਆਹੀ ਨਹੀਂ ਯਾਰ, ਛੇਤੀ ਕਰ, ਮਿੰਟ ਲਾ।
ਕਰ ਕਿਆ ਉਹਦੇ ਵਿੱਚ
ਉਹੀ ਆ ਖਾਲੀ ਪੱਲੀਆਂ।
ਆਇਆ ਵਰ, ਆ ਜਾ, ਆ ਜਾ ਯਾਰ, ਐ ਨਾ ਕਰ, ਇਹ ਕੰਮ ਔਖਾ।
ਜਾ ਯਾਰ, ਜਾ ਯਾਰ। ਆ ਕੀ ਆ ਗਿਆ ਹੁਣ?
ਸੀਲ ਨਾ ਮਰਾ ਦੀ ਚੋਬਰ ਦੀ। ਚੱਲ ਤਾਰ ਲਾ ਯਾਰ,
ਗਾੜੀ ਨਹੀਂ ਆ ਕਹਾਂ ਨਹੀਂ ਬਣੀ ਮੈਨੂੰ ਵਾਟਾ ਲਾਤਾ।
ਲੈ। ਹਾਂ, ਕਣਕ ਨੂੰ ਲਾਤਾ, ਕਣਕ ਨੂੰ। ਇਹ ਜਵਾ
ਮੈਂ ਤਾਂ ਕਹਾਂ ਦੇ ਗਿਆ ਬਾਹਰ।
ਦਈ ਰੇ ਦੀ ਕੋਲ ਦੇਖੀ ਤੇ ਇਹ ਤਾਂ ਪੁਰਾਣਾ ਖੁੰਡਾ ਹਾਂ। ਪੱਲੀ ਤਾਰ ਲਈ ਇਹਦੀ।
ਪੱਲੀਆਂ ਫੇਰ ਗਿਰਦੀਆਂ।
ਉਹ ਤਾਂ ਇਹਨੇ ਕੱਟੀ ਯਾਰ।
ਪਰ ਰੱਖ ਲੈ ਟਰੈਕਟਰ ਪਰ।
ਨਹੀਂ ਨਹੀਂ ਨਹੀਂ, ਇਹਦਾ ਹੋਈ ਨਹੀਂ ਗਿਆ, ਹੋ ਗਿਆ ਬੈਟਰੀ ਚਾਰਜ ਦੀ।
ਉਹ ਕਾਂ
ਬੈਟਰੀ ਕਿੱਥੇ ਕਰਦਾ ਵਾ?
ਪਿੱਛੇ ਨਾ ਘੇਰ ਲਈ।
ਕਹਾਂ ਰੱਖ ਦੇ ਉਰੇ ਜਾ ਕੇ।
ਕਿਆ ਪੱਲੀਆਂ ਪੱਲੀਆਂ ਤੈਨੂੰ ਪਤਾ ਤਾਂ ਲੱਗਿਆ ਨਹੀਂ।
ਆਓ ਬਸ ਬਸ ਬਸ। ਹਾਂ, ਉਹ ਲੰਗੇ ਖਾਵੇ ਕਿੱਥੇ ਰੱਖੀ ਆ ਬਾਹਰ ਦੇ ਪਰ
ਨਹੀਂ, ਦੋ ਮਿੰਟ ਦੇਖ ਲਈ ਹੋ ਗਿਆ। ਮੈਂ ਕਿਹਾ ਦੇਖ ਲਈ, ਝੂਟਾ ਇਹਦਾ।
ਬੰਦ ਕਰ, ਬੰਦ ਕਰ ਦੇ।
ਹੀਰੇ, ਹੀਰੇ, ਲੋ ਭਾਈ, ਹੀਰਾ ਚੈੱਕ ਕਰੋ। ਹੀਰੇ, ਓ ਹੀਰੇ, ਨਾ ਹੀਰੇ, ਇਹ ਸਤਿ ਸ੍ਰੀ ਅਕਾਲ ਬੁਲਾਈ ਇੱਕਣਾ ਹੈ ਹੋ ਜਾ ਖਾ ਲਾ ਜਿੰਨਾ ਖਾ ਹੁੰਦਾ ਆਂਦੀ ਹੈ ਤੂੰ ਨਾ ਭੱਜ ਲਈ ਫਿਰ। ਠੀਕ ਆ, ਉੱਥੇ ਜ਼ੋਰ ਪਰਖਣਾ ਤੇਰਾ, ਠੀਕ ਆ? ਹਾਂ ਹੀਰੇ, ਤੇਰਾ ਉੱਥੇ ਉੱਥੇ ਜ਼ੋਰ ਪਰਖੂੰਗੀ, ਠੀਕ ਆ? ਠੀਕ ਆ? ਚੱਲ ਉੱਧਰ ਚੱਲ ਚੱਲ ਚੱਲ, ਆ ਜਾ। ਚੱਲ ਉੱਧਰ ਆ ਜਾ, ਆ ਜਾ, ਚੱਲ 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 ਚੱਲ। ਫੇਰਾ ਕਦੋਂ ਆ ਜਾ ਕਦੋਂ। ਚੱਲ ਚੱਲ, ਖੜ ਹਟ ਹਟ, ਆ ਜਾ ਬਸ। ਹੀਰੇ, ਓ ਹੀਰੇ, ਲੈ ਚੀਜੀ, ਲੈ ਟੀਕਾ ਲਾਵਾਂ, ਲੈ ਟੀਕਾ ਲਾਵਾਂ। ਹਾਂ ਹੀਰੇ, ਲੈ ਟੀਕਾ ਲਾਵਾਂ। ਇੱਕ ਆ ਜਾ। ਹਾਂ ਹੀਰੇ, ਖ ਆ ਜਾ ਬਾਈ, ਆ ਜਾ। ਲੈ ਚੱਲਿਆ ਮੈਂ, ਚੱਲਿਆ ਮੈਂ, ਆ ਜਾ। ਮੈਂ ਚੱਲਿਆ, ਮੈਂ ਚੱਲਿਆ, ਆ ਜਾ, ਆ ਜਾ, ਆ ਜਾ। ਲੈ ਖਾਈ ਕਰਾ ਲੈ। ਅੱਜ ਹੀਰੇ ਦੀ ਸਵਾਰੀ ਕਰਨੀ ਮੈਂ ਫੇਰ ਤੀਜੀ ਚੌਥੀ ਵਾਰ। ਹੈ ਹੀਰੇ, ਉਹ ਹੀਰੇ ਕਰਾਉਂਗਾ ਸਵਾਰੀ। ਅੱਜ ਹੀਰੇ ਦੀ ਸਵਾਰੀ ਕਰਨੀ ਹੈ ਜੀ ਆਪਾਂ ਨੇ, ਕਰਕੇ ਰਹਾਂਗੇ। ਹੀਰੇ ਜੀ ਜੀ ਵੱਢ ਦਿੰਦੀ, ਵੱਢ ਦਿੰਦੀ, ਵੱਢ ਦਿੰਦੀ। ਆ ਜਾ, ਆ ਜਾ, ਆ ਜਾ। ਕਿਆ ਹੋਇਆ? ਦੰਦਲੀਆ ਵੀ ਪਾਤਾ ਹੈ, ਹੈ ਹੈ ਦੰਦਲੀਆ ਪਾਤਾ ਅੱਜ ਮਲੰਗ। ਚਲੋ ਚੱਲੀਏ, ਸਹੀ ਸਹੀ ਅੱਧੇ ਕੋ ਚੱਲਿਆ ਮੈਂ, ਬਾਏ। ਸਹੀ ਅੱਧੇ ਕੋ ਚੱਲਿਆ ਮੈਂ, ਸਹੀ ਅੱਧੇ ਕੋ ਚੱਲਿਆ, ਠੀਕ ਆ।
ਦੇਖ ਆ ਗਿਆ ਲੈ, ਹੁਣ ਵੀ ਤਾਂ ਆਈ ਹੈ ਤੂੰ। ਹੈ ਸੇ ਹੈ ਹੀਰੇ ਸਿਹਤ ਦੇ ਨਾਲ ਨੂੰ ਬੜਾ ਤੂੰ ਹੈ। ਅੱਛਾ ਵੀ ਸਿਹਤ ਦਾ ਨਗ ਮੇਰੀ ਜਗ੍ਹਾ ਲੈ ਲੈ ਮੈਂ ਹੈ। ਹਲੇ ਗੜੇ ਲਾਂਦਾ ਫਿਰਦਾ। ਲਾ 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 ਗੇੜੇ। ਅਰੇ ਹੀਰੇ, ਓ ਹੀਰੇ ਆਇਆ। ਚੱਲ ਮੈਂ ਚੱਲਿਆ ਫਿਰ।